ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ ਚੈਨਲ ਤੇ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਇੱਕ ਐਸੀ ਕਹਾਣੀ ਹੈਗੀ ਏ ਜੋ ਤੁਸੀਂ ਸੁਣ ਕੇ ਤੁਹਾਡੇ ਲੂੰ ਕੰਡੇ ਖੜ੍ਹੇ ਹੋ ਜਾਣਗੇ। ਬਹੁਤ ਹੀ ਸੱਚੀ ਘਟਨਾ ਹੈਗੀ ਏ, ਜਿਹੜੀ ਕਿ ਇੱਕ ਬੇਟੀ ਦੀ ਤੇ ਇੱਕ ਉਸ ਦੇ ਬਾਪ ਦੀ ਕਹਾਣੀ ਹੈ, ਠੀਕ ਹੈ, ਕਿ ਬੇਟੀ ਕਿਸ ਤਰ੍ਹਾਂ ਆਪਣੇ ਬਾਪ ਨੂੰ ਆਪਦਾ ਦੁੱਧ ਪਿਆਉਂਦੀ ਹੈ, ਠੀਕ ਹੈ, ਕਮੀਜ਼ ਉਤਾਰ ਕੇ ਉਹਦੇ ਸਾਹਮਣੇ। ਬਹੁਤ ਹੀ ਜ਼ਿਆਦੀ ਸੀਰੀਅਸ ਘਟਨਾ ਹੈਗੀ ਏ ਤੇ ਆਪਾਂ ਤੁਹਾਨੂੰ ਸੁਣਾਉਣ ਜਾ ਰਹੇ ਹਾਂ। ਇੱਕ ਬੁੱਢਾ ਆਦਮੀ ਹੁੰਦਾ ਹੈ ਜਿਹਨੂੰ ਕਿ ਜੇਲ੍ਹ ਹੋ ਜਾਂਦੀ ਏ, ਠੀਕ ਹੈ। ਜੇਲ੍ਹ ਕਿਸ ਕਰਕੇ ਹੁੰਦੀ ਹੈ, ਉਹ ਵੀ ਤੁਹਾਨੂੰ ਅੱਗੇ ਆਪਾਂ ਦੱਸਾਂਗੇ। ਵੀਡੀਓ ਤੇ ਲਾਸਟ ਤੱਕ ਬਣੇ ਰਹੋ, ਤਾਂ ਹੀ ਤੁਹਾਨੂੰ ਪੂਰੀ ਕਹਾਣੀ ਦੀ ਸਮਝ ਆਵੇਗੀ ਤੇ ਕਿਤੇ ਨਾ ਕਿਤੇ ਤੁਸੀਂ ਇਹ ਕਹਾਣੀ ਜ਼ਰੂਰ ਸੁਣੀ ਵੀ ਹੋਵੇਗੀ ਜਾਂ ਕਿਤੇ ਦੇਖੀ ਹੋਵੇਗੀ। ਤੇ ਜਿਨ੍ਹਾਂ ਜਿਨ੍ਹਾਂ ਨੇ ਦੇਖੀ ਜਾਂ ਸੁਣੀ ਹੋਏਗੀ ਤੇ ਇਹ ਜ਼ਰੂਰ ਦੱਸਿਓ ਕਮੈਂਟ ਕਰਕੇ, ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਸੱਚੀਆਂ ਘਟਨਾ ਵਾਸਤੇ। ਤੇ ਆਪਾਂ ਸ਼ੁਰੂ ਕਰਦੇ ਹਾਂ। ਉਹ ਜਿਹੜਾ ਬਾਪ ਹੁੰਦਾ ਹੈ, ਉਹਨੂੰ ਜੇਲ੍ਹ ਹੁੰਦੀ ਹੈ, ਉਹਨੂੰ ਕੀ ਸਜ਼ਾ ਹੋ ਜਾਂਦੀ ਹੈ ਮੌਤ ਦੀ। ਤੇ ਮੌਤ ਵੀ ਐਸੀ ਕਿ ਜਿਸ ਕਰਕੇ ਨਾ ਹੀ ਉਹਨੂੰ ਫਾਂਸੀ ਤੇ ਚਾੜ੍ਹਿਆ ਜਾਵੇਗਾ ਤੇ ਨਾ ਹੀ ਕਿਸੇ ਤਲਵਾਰ ਨਾਲ ਉਹਦਾ ਸਿਰ ਵੱਢਿਆ ਜਾਵੇਗਾ। ਉਹਦੀ ਇਹ ਸਜ਼ਾ ਹੁੰਦੀ ਏ, ਉਹਦੀ ਸਜ਼ਾ ਹੁੰਦੀ ਏ ਕਿ ਉਹਨੂੰ ਭੁੱਖੇ ਰਹਿ ਕੇ ਦਿਨ ਰਾਤ, ਤੇ ਉਹਦੀ ਸਜ਼ਾ ਹੁੰਦੀ ਕਿ ਭੁੱਖੇ ਨੇ ਹੀ ਤੜਫ ਤੜਫ ਕੇ ਮਰਨਾ ਹੈ, ਠੀਕ ਹੈ। ਇਹ ਕਹਾਣੀ, ਉਸ ਬੁੱਢੇ ਦਾ ਇਹ ਜ਼ੁਲਮ ਹੁੰਦਾ ਏ ਕਿ ਉਸ ਨੂੰ ਆਪਦੇ ਬਾਪ ਨੂੰ ਮਾਰਨ ਦਾ ਉਹਦੇ ਤੇ ਕਤਲ ਹੁੰਦਾ ਹੈ, ਠੀਕ ਹੈ। ਇਹ ਕਤਲ ਕੀਤਾ ਹੁੰਦਾ ਹੈ ਉਹਦੇ ਹੀ ਛੋਟੇ ਭਰਾ ਨੇ, ਜਿਹੜਾ ਕਿ ਉਸੇ ਹੀ ਥਾਣੇ ਦੇ ਵਿੱਚ ਅਫਸਰ ਹੁੰਦਾ ਹੈ, ਠੀਕ ਹੈ। ਉਹਨੇ ਕੀਤਾ ਹੁੰਦਾ ਹੈ ਕਿਉਂਕਿ ਉਹਨੂੰ ਸਾਰੇ ਪਤਾ ਹੁੰਦਾ ਹੈ, ਇਹ ਝੂਠਾ ਕੇਸ ਹੁੰਦਾ ਹੈ, ਜਿਸ ਕਰਕੇ ਉਹਨੂੰ ਕਤਲ ਦੀ ਸਜ਼ਾ, ਮੌਤ ਦੀ ਸਜ਼ਾ ਹੋ ਜਾਂਦੀ ਹੈ, ਠੀਕ ਹੈ। ਤੇ ਉਹਨੇ ਜੇਲ੍ਹ ਵਿੱਚ ਭੁੱਖੇ ਪਿਆਸੇ ਰਹਿਣਾ ਹੁੰਦਾ ਹੈ, ਪਰ ਉਹ ਭੁੱਖ ਪਿਆਸ ਨਾਲ ਕਦੇ ਵੀ ਤੜਫਦਾ ਨਹੀਂ ਸੀ ਹੁੰਦਾ, ਜਿਸ ਕਰਕੇ ਉੱਥੋਂ ਦੇ ਸਾਰੇ ਲੋਕ ਹੀ ਹੈਰਾਨ ਸੀ ਥਾਣੇ ਦੇ ਅੰਦਰ ਕਿ ਇਹਨੂੰ ਭੁੱਖ ਪਿਆਸ ਨਾਲ ਕਿਉਂ ਨਹੀਂ ਤੜਫਦਾ, ਇਹ ਮਿੰਨਤਾਂ ਕਿਉਂ ਨਹੀਂ ਕਰਦਾ ਕਿਸੇ ਦੇ ਸਾਹਮਣੇ, ਤੇ ਇਹ ਵਧੀਆ ਸੌਂਦਾ ਰਹਿੰਦਾ ਬਹਿੰਦਾ ਹੈ, ਤੇ ਇਹ ਭੁੱਖ ਆਪਦੀ ਕਿਸ ਤਰ੍ਹਾਂ ਮਿਟਾਉਂਦਾ ਹੈ। ਉਸ ਨੂੰ ਕੋਈ ਵੀ ਮਿਲਦਾ ਨਹੀਂ ਸੀ। ਉਸ ਨੇ ਆਪਦੀ ਅਰਜ਼ੀ ਲਾਈ ਸੀ ਇੱਕ ਥਾਣੇ ਦੇ ਵਿੱਚ ਕਿ ਮੈਨੂੰ ਮੇਰੀ ਬੇਟੀ ਨਾਲ ਮਿਲਣ ਦਿੱਤਾ ਜਾਵੇ, ਠੀਕ ਹੈ। ਤੇ ਉਹ ਕਹਿੰਦੇ ਨੇ ਕਿ ਠੀਕ ਹੈ ਨਾ, ਮਿਲਣ। ਉਹ ਅਰਜ਼ੀ ਲਾਉਂਦਾ ਹੈ ਤੇ ਉਸ ਅਰਜ਼ੀ ਵਿੱਚ ਉਹਨੂੰ ਮਨਜ਼ੂਰੀ ਮਿਲ ਜਾਂਦੀ ਉਸ ਨੂੰ ਬੇਟੀ ਨੂੰ ਮਿਲਣ ਦੀ। ਤੇ ਉਹ ਬੇਟੀ ਨੂੰ ਜਦੋਂ ਮਿਲਣ ਆਉਂਦੀ, ਉਹਦੀ ਪੂਰੀ ਚੰਗੀ ਤਰ੍ਹਾਂ ਚੈਕਿੰਗ ਕੀਤੀ ਜਾਂਦੀ ਹੈ ਕਿ ਇਹ ਕੁਝ ਖਾਣ ਲਈ ਤਾਂ ਨਹੀਂ ਲਿਆਉਂਦੀ। ਜਿਹੜਾ ਕਿ ਉੱਥੋਂ ਉਹਦੇ ਅਫਸਰ ਸੀ, ਉਹਨਾਂ ਨੂੰ ਸ਼ੱਕ ਸੀ ਕਿ ਹੋਰ ਤਾਂ ਇਹਦੇ ਕੋਲ ਕੁਛ ਵੀ ਆਉਂਦਾ ਜਾਂਦਾ ਨਹੀਂ ਸੀ, ਇਹਦੀ ਬੇਟੀ ਹੀ ਆਉਂਦੀ ਹੈ। ਤੇ ਜਿਹੜਾ ਉਹਦਾ ਛੋਟਾ ਭਰਾ ਸੀ, ਉਹਨੇ ਜਿਹੜਾ ਉੱਥੇ ਅਫਸਰ ਸੀ ਤੇ ਉਹਨੇ ਕੀ ਕੀਤਾ ਸੀ ਕਿ ਜਿਹੜੇ ਸੁਪਰਵਾਈਜ਼ਰ ਸੀ ਉਹਨਾਂ ਨੂੰ ਕਿਹਾ, ਹੁਕਮ ਦਿੱਤਾ ਹੋਇਆ ਸੀ ਕਿ ਹਾਂ, ਤੁਸੀਂ ਇਸ ਦੀ ਕੁੜੀ ਦੀ ਚੰਗੀ ਤਰ੍ਹਾਂ ਚੈਕਿੰਗ ਕਰਨੀ ਹੈ। ਤੇ ਜਿਹੜਾ ਉਹ ਚੈਕਿੰਗ ਵਾਲਾ ਹੁੰਦਾ ਹੈ, ਉਹ ਚੰਗੀ ਤਰ੍ਹਾਂ ਉਸ ਦੀ ਚੈਕਿੰਗ ਕਰਦਾ, ਉਹਦੇ ਪਿੱਛੇ ਅੱਗੇ ਸਾਰੀਆਂ ਥਾਵਾਂ 'ਤੇ ਹੱਥ ਲਾਉਂਦਾ ਹੈ। ਤੇ ਇਹ ਇੱਕ ਜਿਹੜਾ ਹੋਰ ਚੌਂਕੀਦਾਰ ਹੁੰਦਾ, ਉਹ ਵੇਖ ਰਿਹਾ ਹੁੰਦਾ ਤੇ ਉਹਨੂੰ ਚੰਗਾ ਨਹੀਂ ਲੱਗਦਾ ਕਿ ਭਾਵੇਂ ਇਹ ਹੈਗਾ ਆਦਮੀ ਹੈ ਜਾਂ ਕੁਛ ਵੀ, ਇਹ ਪੁਲਿਸ ਵਾਲਾ ਹੈ, ਤੇ ਪਰ ਇਹਨੂੰ ਕਿਸੇ ਨੇ ਹੱਕ ਨਹੀਂ ਦਿੱਤਾ ਕਿ ਇੱਕ ਔਰਤ ਨੂੰ ਇਸ ਤਰ੍ਹਾਂ ਹੱਥ ਲਾਉਣ ਦਾ। ਤੇ ਉਹਦਾ ਮੂੰਹ ਵਗੈਰਾ ਸਾਰਾ ਕੁਝ ਚੰਗੀ ਤਰ੍ਹਾਂ ਚੈੱਕ ਕਰਦਾ ਹੈ, ਠੀਕ ਹੈ। ਚੈੱਕ ਕਰਨ ਤੋਂ ਬਾਅਦ ਉਹ ਆਪਦੇ ਪਿਓ ਨੂੰ ਮਿਲਣ ਜਾਂਦੀ ਹੈ, ਠੀਕ ਹੈ। ਤੇ ਜਿਹੜਾ ਉਹ ਸਾਰਾ ਕੁਛ ਦੇਖ ਰਿਹਾ ਹੁੰਦਾ ਹੈ, ਉਹ ਉਸ ਬੰਦੇ ਕੋਲ ਆਉਂਦਾ ਹੈ ਕਿ ਤੈਨੂੰ ਕਿਸ ਨੇ ਹੱਕ ਦਿੱਤਾ ਹੈ ਕਿ ਹਾਂ, ਤੂੰ ਇਸ ਦੀ ਚੰਗੀ ਤਰ੍ਹਾਂ ਕਿ ਇਸ ਤਰ੍ਹਾਂ ਉਹਦੇ ਹੱਥ ਲਗਾਵੇਂ, ਇਹ ਤੈਨੂੰ ਕਿਸ ਨੇ ਦਿੱਤਾ? ਉਹ ਫਿਰ ਦੱਸਦਾ ਹੈ ਕਿ ਮੈਨੂੰ ਆਰਡਰ ਨੇ, ਖਾਸ ਆਰਡਰ ਨੇ ਕਿ ਹਾਂ, ਤੂੰ ਇਸ ਕੁੜੀ ਦੀ ਚੰਗੀ ਤਰ੍ਹਾਂ ਚੈਕਿੰਗ ਕਰਨੀ ਹੈਗੀ ਹੈ, ਕਿਉਂਕਿ ਇਹਦਾ ਪਿਓ ਨੂੰ ਅੱਜ ਹਫ਼ਤੇ ਤੋਂ ਜ਼ਿਆਦਾ ਦਿਨ ਹੋ ਗਏ ਨੇ ਕਿ ਜੇਲ੍ਹ ਵਿੱਚ ਨੂੰ, ਤੇ ਪਰ ਉਹ ਇਸ ਕੁੜੀ ਨੂੰ ਮਿਲਦਾ ਬਸ, ਹੋਰ ਉਹਦੇ ਕੋਲ ਕੋਈ ਇਹੋ ਜਿਹਾ ਹੈਗਾ ਨਹੀਂ ਖਾਣ ਪੀਣ ਲਈ। ਫਿਰ ਵੀ ਉਹ ਕੁਛ ਵਧੀਆ ਪਿਆ ਹੈ, ਸੁੱਤਾ ਵੀ ਰਾਤ ਨੂੰ ਵਧੀਆ ਰਹਿੰਦਾ। ਇਸ ਕਰਕੇ ਉਹ ਬਹੁਤ ਹੈਰਾਨ ਸੀ ਤੇ ਇਸ ਕਰਕੇ ਮੈਨੂੰ ਅਫਸਰ ਨੇ ਸਖਤ ਅੰਦਾਜ਼ ਵਿੱਚ ਹੁਕਮ ਦਿੱਤੇ ਨੇ ਕਿ ਤੂੰ ਇਸ ਦੀ ਚੰਗੀ ਤਰ੍ਹਾਂ ਤਲਾਸ਼ੀ ਕਰਨੀ ਹੈ, ਚੰਗੀ ਤਰ੍ਹਾਂ ਇਹਨੂੰ ਚੈੱਕ ਕਰਨਾ ਹੈ ਕਿ ਇਹ ਕੁਛ ਲੈ ਕੇ ਤਾਂ ਨਹੀਂ ਆਉਂਦੀ ਆਪਦੇ ਬਾਪ ਦੇ ਖਾਣ ਪੀਣ ਦੇ ਲਈ ਕੁਛ ਵੀ। ਇਸ ਕਰਕੇ ਮੈਂ ਉਹਨੂੰ ਕੋਈ ਮਜ਼ੇ ਲੈਣ ਵਾਸਤੇ ਹੱਥ ਨਹੀਂ ਲਾਉਂਦਾ, ਮੈਂ ਉਹਦੀ ਚੈਕਿੰਗ ਕਰਨ ਵਾਸਤੇ ਹੱਥ ਲਾਉਣਾ, ਨਾ ਹੀ ਮੈਨੂੰ ਕੋਈ ਮਜ਼ਾ ਲੈਣ ਲਈ ਮੈਂ ਇਹਨੂੰ ਹੱਥ ਲਾਉਣਾ। ਉਹ ਇਹ ਕਹਾਣੀ ਸੁਣ ਕੇ ਤੇ ਬਹੁਤ ਹੈਰਾਨ ਹੁੰਦਾ ਜਿਹੜਾ ਚੌਕੀਦਾਰ ਹੁੰਦਾ ਹੈ। ਇਸੇ ਤਰ੍ਹਾਂ ਹੀ ਫਿਰ ਉਹ ਜਦੋਂ ਮਿਲ ਕੇ ਵਾਪਸ, ਪਰ ਇੱਕ ਕੁੜੀ ਦੀ ਇਹ ਵੀ ਖਾਸ ਗੱਲ ਸੀ ਕਿ ਜਦੋਂ ਉਹ ਕੁੜੀ ਆਪਦੇ ਬਾਪ ਨੂੰ ਮਿਲਦੀ ਸੀ ਤੇ ਮਿਲਣ ਤੋਂ ਬਾਅਦ ਜਦੋਂ ਵਾਪਸ ਜਾਂਦੀ ਸੀ, ਉਸ ਸਮੇਂ ਉਹਦੀਆਂ ਅੱਖਾਂ ਭਿੱਜੀਆਂ ਹੁੰਦੀਆਂ ਸੀ ਕਿ ਰੋ ਕੇ ਉਹ ਉਸ ਵਿੱਚੋਂ ਨਿਕਲਦੀ ਸੀ। ਤੇ ਉਹ ਸੋਚਦੇ ਸੀ ਕਿ ਇਸ ਤਰ੍ਹਾਂ ਦਾ ਇਹਦੇ ਬਾਪ ਨਾਲ ਕੀ ਹੁੰਦਾ ਹੈ, ਜਿਹੜਾ ਕਿ ਇਹ ਰੋ ਕੇ ਹੀ ਵਾਪਸ ਜਾਂਦੀ ਹੈ। ਉਸੇ ਦਿਨ ਹੀ ਰਾਤ ਨੂੰ ਉਹ ਚੰਗੀ ਤਰ੍ਹਾਂ ਉਹਦਾ ਬਾਪ ਜਿਹੜਾ ਹੁੰਦਾ ਹੈ, ਸੁੱਤਾ ਪਿਆ ਹੁੰਦਾ ਹੈ। ਚੰਗੀ ਤਰ੍ਹਾਂ ਜਦੋਂ ਸੁੱਤਾ ਹੁੰਦਾ ਹੈ ਤੇ ਜਿਹੜਾ ਜੇਲਰ ਹੁੰਦਾ, ਜ਼ੋਰ ਦੀ ਡੰਡਾ ਮਾਰਦਾ ਹੈ, ਜਿਹੜੇ ਉਹ ਕੁੰਡੇ ਹੁੰਦੇ ਜੇਲ੍ਹ ਦੇ, ਜੇਲ੍ਹ ਦੇ ਬਣੇ ਹੁੰਦੇ ਸਰੀਏ, ਉਹਨਾਂ ਨੂੰ ਚੰਗੀ ਤਰ੍ਹਾਂ ਉਹਦੇ 'ਤੇ ਡੰਡਾ ਮਾਰਦਾ ਹੈ ਤੇ ਉਹਨੂੰ ਉਠਾਉਂਦਾ ਹੈ। ਤੇ ਉਹ ਅੱਗੋਂ ਕੀ ਕਹਿੰਦਾ ਹੈ ਕਿ ਤੁਸੀਂ ਦਿਨੇ ਤਾਂ ਨਹੀਂ ਚੈਨ ਨਾਲ ਪੈਣ ਦਿੰਦੇ, ਜਿਹੜਾ ਕੁੜੀ ਦਾ ਬਾਪ ਹੁੰਦਾ ਹੈ, ਤੇ ਰਾਤ ਨੂੰ ਤਾਂ ਸੌਂ ਲੈਣ ਦਿਆ ਕਰੋ। ਉਹ ਫਿਰ ਵੀ ਹੈਰਾਨ ਹੁੰਦਾ ਕਿ ਕਿਸ ਤਰ੍ਹਾਂ ਹਫ਼ਤੇ, ਨਹੀਂ ਤੇ ਜਿਹੜਾ ਬੰਦਾ ਭੁੱਖਾ ਪਿਆਸਾ ਹੁੰਦਾ ਹੈ ਤੇ ਉਹ ਹਫ਼ਤੇ ਤੋਂ ਵੱਧ ਕੱਢ ਨਹੀਂ ਸਕਦਾ ਹੁੰਦਾ। ਤੁਹਾਨੂੰ ਵੀ ਇਹ ਗੱਲ ਪਤਾ ਕਿ ਭੁੱਖ ਨਾਲ ਬੰਦਾ ਅੱਧਾ ਹੋ ਜਾਂਦਾ ਹੈ, ਪਰ ਉਹਦੇ ਸਰੀਰ ਵਿੱਚ ਕੋਈ ਤਬਦੀਲੀ ਨਹੀਂ ਸੀ, ਉਹ ਤਾਂ ਵਧੀਆ ਫਿੱਟ ਪਿਆ ਹੋਇਆ ਸੀ।
ਤੇ ਉਹ ਸੋਚਦੇ ਸੀ ਕਿ ਇਹਦੀ ਸਿਹਤ ਦਾ ਕੀ ਰਾਜ਼ ਹੈ। ਠੀਕ ਹੈ, ਇਸੇ ਤਰ੍ਹਾਂ ਹੀ ਹੌਲੀ ਹੌਲੀ ਕਿ ਇਹ ਮਾਮਲਾ ਚੱਲੀ ਗਿਆ, ਉਹਨੇ ਕਾਫੀ ਟਾਈਮ ਕੱਢਤਾ। ਫਿਰ ਉਹਨਾਂ ਨੇ ਜਾਣਨ ਦੀ ਕੋਸ਼ਿਸ਼ ਕੀਤੀ ਚੌਂਕੀਦਾਰ ਸੁਪਰਵਾਈਜ਼ਰ ਨੇ ਕਿ ਇਸ ਦੇ ਪਿੱਛੇ ਕੀ ਰਾਜ਼ ਹੈ। ਫਿਰ ਉਹਨਾਂ ਨੇ ਅਰਜ਼ੀ ਲਾਈ ਕਿ ਹਾਂ, ਕਿ ਅਸੀਂ ਇਸ ਦੇ ਨਾਲ ਨਾਲ ਰਹਿਣਾ ਚਾਹੁੰਦੇ ਹਾਂ। ਉੱਤੇ ਉਹ ਅਫਸਰ ਜੱਜ ਦੇ ਉੱਤੇ ਲਾਉਂਦੇ ਨੇ ਅਰਜ਼ੀ, ਤੇ ਉਹ ਕਹਿੰਦੇ ਨੇ ਕਿ ਉਹ ਹੁੰਦਾ ਨਹੀਂ ਉਹਨਾਂ ਦੀ ਪਰਸਨਲ ਲਾਈਫ ਵਿੱਚ ਝਾਕਣ ਦਾ, ਉਹਨਾਂ ਨੂੰ ਨਹੀਂ ਆਰਡਰ ਮਿਲਦਾ। ਤੇ ਪਰ ਉਹ ਕਹਿੰਦੇ ਨੇ ਕਿ ਤੁਸੀਂ ਦੂਰੋਂ ਕਰ ਸਕਦੇ ਜੇ ਜੋ ਵੀ ਪਤਾ ਕਰਨਾ ਹੈ, ਪਰ ਉਹਨਾਂ ਦੇ ਨੇੜੇ ਨਹੀਂ ਜਾ ਸਕਦੇ। ਉਹਨਾਂ ਨੂੰ ਅਰਜ਼ੀ ਮਿਲ ਜਾਂਦੀ ਹੈ। ਇਸੇ ਤਰ੍ਹਾਂ ਹੀ ਉਹ ਜਿਹੜਾ ਸੁਪਰ ਹੁੰਦਾ ਹੈ ਵਾਈਜ਼ਰ, ਉਹ ਉਹਦੇ 'ਤੇ ਚੰਗੀ ਤਰ੍ਹਾਂ ਨਿਗਾਹ ਰੱਖਦਾ ਹੈ, ਚੰਗੀ ਤਰ੍ਹਾਂ ਹੀ ਉਹਦੀ ਨਿਗਾਹ ਰੱਖਦਾ ਹੈ। ਨਿਗਾਹ ਰੱਖਣ ਤੋਂ ਬਾਅਦ ਜਦੋਂ ਕਿ ਉਹ ਕੁੜੀ ਮਿਲਣ ਆਉਂਦੀ ਹੈ, ਫਿਰ ਉਸ ਦੀ ਉਸੇ ਤਰ੍ਹਾਂ ਚੰਗੀ ਤਰ੍ਹਾਂ ਉਹਦੀ ਕੀ ਕੀਤੀ ਜਾਂਦੀ, ਤਲਾਸ਼ੀ ਕੀਤੀ ਜਾਂਦੀ ਹੈ। ਚੰਗੀ ਤਰ੍ਹਾਂ ਤਲਾਸ਼ੀ ਕਰਨ ਤੋਂ ਬਾਅਦ ਫਿਰ ਉਸ ਨੂੰ ਉਹ ਆਪਦੇ ਬਾਪ ਨੂੰ ਜਦੋਂ ਮਿਲਣ ਜਾਂਦੀ ਹੈ, ਉਹ ਦੂਰ ਤੋਂ ਹੀ ਇੱਕ ਕੈਮਰੇ ਦੇ ਰਾਹੀਂ ਉਹਨਾਂ ਨੂੰ ਦੇਖਦੇ ਨੇ, ਠੀਕ ਹੈ। ਤੇ ਉਹ ਕੁੜੀ ਕੀ ਕਰਦੀ, ਜਦੋਂ ਆਪਦੇ ਬਾਪ ਦੇ ਕੋਲ ਜਾਂਦੀ ਹੈ ਤੇ ਆਪਣਾ ਜਿਹੜਾ ਕਮੀਜ਼ ਹੁੰਦਾ ਈ ਉਹ ਉਤਾਰ ਦਿੰਦੀ ਹੈ। ਉਤਾਰ ਕੇ ਤੇ ਉਹਦਾ ਜਿਹੜਾ ਬਾਪ ਹੁੰਦਾ ਹੈ ਤੇ ਉਹ ਉਹਦੀ ਛਾਤੀ ਨਾਲ ਲਿਪਟ ਜਾਂਦਾ ਹੈ, ਠੀਕ ਹੈ। ਤੇ ਜਿਸ ਕਰਕੇ ਜਿਹੜਾ ਦੂਰੋਂ ਕੈਮਰੇ ਰਾਹੀਂ ਸੁਪਰਵਾਈਜ਼ਰ ਦੇਖ ਰਿਹਾ ਸੀ, ਉਹਨੂੰ ਆਪਣੀਆਂ ਅੱਖਾਂ 'ਤੇ ਯਕੀਨ ਨਹੀਂ ਹੁੰਦਾ ਇਹ ਘਟਨਾ ਦੇਖ ਕੇ ਕਿ ਹਾਂ, ਕਿਸ ਤਰ੍ਹਾਂ ਬਾਪ ਆਪਣੀ ਬੇਟੀ ਤੋਂ, ਮਤਲਬ ਕਿ ਨਾ ਦੂਜਾ ਇਹੋ ਜਿਹਾ ਕੁਛ ਹੋ ਸਕਦਾ ਉਹਨਾਂ ਦੇ ਵਿੱਚ ਕਿ ਕਿਸ ਤਰ੍ਹਾਂ, ਹਾਂ। ਉਹ ਫਿਰ ਉਹਦਾ ਕੇਸ ਹੋਰ ਹੋ ਜਾਂਦਾ ਹੈ ਕਿ ਕੇਸ ਦੇ ਵਿੱਚ ਬਲਾਤਕਾਰ ਦਾ ਹੋ ਜਾਂਦਾ ਕਿ ਆਪਦੇ ਬਾਪ ਨਾਲ ਗਲਤ ਜਾਂ ਬਾਪ, ਹੈ ਨਾ। ਤੇ ਉਹਦੇ ਜਿਹੜਾ ਛੋਟਾ ਭਰਾ ਹੁੰਦਾ, ਜਦੋਂ ਉਹਨੂੰ ਪਤਾ ਲੱਗਦਾ ਤੇ ਉਹ ਸਾਰੇ ਪਾਸੇ ਗੱਲ ਉੱਡ ਜਾਂਦੀ ਹੈ ਕਿ ਹਾਂ, ਕਿ ਕੁੜੀ ਨੂੰ ਇੰਨੀ ਅੱਗ ਲੱਗੀ ਹੋਈ ਹੈ ਕਿ ਜਿਹੜੀ ਕਿ ਉਹਦੇ ਪਿਓ ਨੂੰ ਇਸ ਚੀਜ਼ ਦੇ ਲਈ ਮਿਲਣ ਜਾਂਦੀ ਹੈਗੀ ਨਾ, ਉਹਦੇ ਨਾਲ ਗਲਤ ਰਿਲੇਸ਼ਨ ਬਣਾਉਣ ਲਈ। ਤੇ ਹੌਲੀ ਹੌਲੀ ਮਾਮਲਾ ਜੱਜ ਤੀਕਰ ਪਹੁੰਚ ਜਾਂਦਾ ਹੈ, ਠੀਕ ਹੈ। ਜਦੋਂ ਪਹੁੰਚ ਜਾਂਦਾ ਹੈ ਤੇ ਉਹ ਉਹਦੇ 'ਤੇ ਗਲਤ ਇਲਜ਼ਾਮ ਹੁੰਦਾ ਹੈ। ਤੇ ਜਿਹੜੀ ਉਹ ਕੁੜੀ ਹੁੰਦੀ ਹੈ, ਉਹ ਉਹਦੀ ਸਕੀ ਬੇਟੀ ਹੁੰਦੀ ਹੈ, ਜਿਹੜਾ ਉਹ ਪਿਓ ਜੇਲ੍ਹ ਵਿੱਚ ਹੁੰਦਾ ਹੈ ਤੇ ਉਹਨੇ ਹਜੇ ਥੋੜ੍ਹੇ ਟਾਈਮ ਪਹਿਲਾਂ ਹੀ ਉਹਦਾ ਵਿਆਹ ਹੋਇਆ ਹੁੰਦਾ ਕੁੜੀ ਦਾ, ਠੀਕ ਹੈ। ਉਹਦਾ ਹਸਬੈਂਡ ਦੀ ਡੈਥ ਹੋ ਜਾਂਦੀ ਹੈ। ਫਿਰ ਉਹ ਮਾਮਲਾ ਚਲਾ ਜਾਂਦਾ ਹੈ ਤੇ ਉੱਥੇ ਉਹਨੂੰ ਸਾਰੇ ਹੀ ਗਲਤ ਕਹਿਣ ਲੱਗ ਪੈਂਦੇ ਨੇ ਕਿ ਹਾਂ, ਕਿ ਇਹ ਗਲਤ ਹੈ। ਫਿਰ ਹੌਲੀ ਹੌਲੀ ਸਮਾਂ ਬਦਲਦਾ ਜਾਂਦਾ ਹੈ ਤੇ ਫਿਰ ਥੋੜ੍ਹਾ ਜਿਹੜਾ ਤਾਂ ਪਹਿਲਾਂ ਅਫਸਰ ਜੱਜ ਹੁੰਦਾ ਹੈ, ਉਹਦੀ ਤੇ ਜਿਹੜਾ ਅਫਸਰ ਹੁੰਦਾ ਉਹਦਾ ਭਰਾ, ਉਹਦੇ ਨਾਲ ਪੂਰੀ ਗੱਲਬਾਤ ਹੁੰਦੀ, ਉਹ ਪੈਸਾ ਪੂਸਾ ਚੜ੍ਹਾ ਚੜੂ ਦਿੰਦਾ ਹੈ, ਜਿਸ ਕਰਕੇ ਕਿ ਉਹਦੇ ਭਰਾ ਨੂੰ ਸਜ਼ਾ ਹੋ ਜਾਂਦੀ ਹੈ। ਫਿਰ ਥੋੜ੍ਹੇ ਕੁ ਟਾਈਮ ਬਾਅਦ ਉਹ ਜੱਜ ਚੇਂਜ ਹੋ ਜਾਂਦਾ, ਬਦਲ ਜਾਂਦਾ ਹੈ ਤੇ ਫਿਰ ਉਹ ਸਾਰੇ ਉਹ ਕੇਸਾਂ ਦੀ ਸਾਰਾ ਕੁਛ ਫਰੋਲਾ ਫਰਾਲੀ ਕਰਦਾ ਹੈ। ਫਿਰ ਉਹ ਕੇਸ ਸਾਰਾ ਪੜ੍ਹਦਾ ਹੈ ਤੇ ਫਿਰ ਉਹਨਾਂ ਦੀ ਅਦਾਲਤ 'ਚ ਜਾਂਦੇ ਨੇ। ਜਦੋਂ ਜਾਂਦੇ ਨੇ ਤੇ ਉਹ ਜਿਹੜੇ ਸੁਪਰਵਾਈਜ਼ਰ, ਚੌਂਕੀਦਾਰ ਇਹਨਾਂ 'ਤੇ ਲਾਉਂਦੇ ਨੇ ਕਿ ਹਾਂ, ਕਿ ਤੁਸੀਂ ਆਪਦਾ ਨਾ ਕਿ ਗਲਤ ਰਿਲੇਸ਼ਨ ਇਹਨਾਂ ਦਾ, ਠੀਕ ਹੈ, ਮਾਂ ਪਿਓ ਧੀ ਦਾ, ਇਹ ਬਹੁਤ ਹੀ ਗਲਤ ਕੰਮ ਕਰਦੇ ਨੇ ਥਾਣੇ ਵਿੱਚ ਆਣ ਕੇ ਵੀ, ਠੀਕ ਹੈ, ਕਿ ਜੇਲ੍ਹ ਵਿੱਚ ਰਹਿ ਕੇ ਵੀ ਇਹਨਾਂ ਦੀ ਇਹ। ਉਹ ਜਦੋਂ ਇਹ ਸਾਰਾ ਕੁਝ ਸੁਣ ਕੇ ਤੇ ਉਹ ਜਿਹੜੀ ਕੁੜੀ ਹੁੰਦੀ ਹੈ ਤੇ ਉਹ ਵੀ ਬਹੁਤ ਰੋਂਦੀ ਹੈ। ਉਹ ਕਹਿੰਦੀ ਕਿ ਇੱਦਾਂ ਕੁਝ ਵੀ ਨਹੀਂ ਹੈਗਾ। ਤੇ ਫਿਰ ਉਹਦਾ ਬਾਪ ਹੁੰਦਾ ਹੈ, ਉਹ ਵੀ ਉਹਨੂੰ ਸਾਰੀ ਕਹਾਣੀ ਦੱਸਦਾ ਹੈ ਕਿ ਹਾਂ ਕਿ ਮੈਨੂੰ ਇਹਨੂੰ ਮਿਲਣ ਜਾਣਾ ਹੁੰਦਾ ਹੈ ਤੇ ਮੈਂ ਇਸ ਨੂੰ ਬੁਲਾਉਣਾ ਆਪਦੀ ਬੇਟੀ ਨੂੰ, ਤੇ ਇਹ ਮੈਨੂੰ ਉਹਦੀ ਜਿਹੜੀ ਧੀ ਹੁੰਦੀ ਉਹ ਕਹਿੰਦੀ ਹੈ ਕਿ ਮੈਂ ਇਹਦੇ ਲਈ ਕੁਛ ਲਿਆ ਤਾਂ ਸਕਦੀ ਨਹੀਂ ਸੀ, ਇਸ ਕਰਕੇ ਜਦੋਂ ਮੈਂ ਉਹਨੂੰ ਮਿਲਣ ਜਾਂਦੀ ਸਾਂ ਤੇ ਆਪਦਾ ਕਮੀਜ਼ ਉੱਪਰਲੇ ਕੱਪੜੇ ਉਤਾਰ ਦਿੰਦੀ ਸਾਂ ਤੇ ਆਪਦੇ ਪਿਓ ਨੂੰ ਕਹਿੰਦੀ ਸਾਂ ਕਿ ਤੁਸੀਂ ਮਿਟਾ ਲਓ ਆਪਦੀ ਭੁੱਖ, ਕਿ ਆਪਦੀ ਭੁੱਖ ਮਿਟਾ ਲਓ, ਮੈਂ ਆਪਦੇ ਪਿਓ ਨੂੰ ਆਪਦਾ ਦੁੱਧ ਪਿਆਉਂਦੀ ਸਾਂ। ਇਹ ਸੁਣ ਕੇ ਸਾਰੇ ਹੀ ਹੈਰਾਨ ਰਹਿ ਜਾਂਦੇ ਨੇ, ਕਿਉਂਕਿ ਆਂਹਦੀ ਮੈਂ ਕੁਛ ਲਿਜਾ ਤਾਂ ਸਕਦੀ ਨਹੀਂ ਤੇ ਪਰ ਮੈਨੂੰ ਪਤਾ ਸੀ ਮੇਰਾ ਪਿਓ ਸੱਚਾ ਹੈ ਤੇ ਮੈਂ ਉਹਨੂੰ ਮਰਨ ਵੀ ਨਹੀਂ ਦੇ ਸਕਦੀ ਸੀ ਤੇ ਇਸ ਕਰਕੇ ਮੈਨੂੰ ਇਹ ਕਰਨਾ ਪੈਂਦਾ। ਤੇ ਫਿਰ ਉਹ ਪਿਓ ਦੱਸਦਾ ਹੈ ਕਿ ਮੇਰੀ ਧੀ ਦੇ ਵਿਆਹ ਨੂੰ 1.5 ਸਾਲ, 2 ਸਾਲ ਹੋ ਗਏ ਨੇ ਤੇ ਇਹਦੇ ਘਰੇ 4 ਮਹੀਨਿਆਂ ਦਾ ਬੱਚਾ ਵੀ ਹੈਗਾ ਹੈ ਤੇ ਇਹਦੇ ਘਰ ਵਾਲੇ ਦੀ ਡੈਥ ਹੋ ਗਈ ਸੀ ਤੇ ਮੈਨੂੰ ਇਹਦੀ ਧੀ ਨੂੰ ਪਤਾ ਸੀ ਕਿ ਉਹਨੂੰ ਦੁੱਧ ਆਉਂਦਾ ਕਿਉਂਕਿ ਉਹ ਆਪਦੇ ਛੋਟੇ ਬੱਚੇ ਨੂੰ ਦੁੱਧ ਦਿੰਦੀ ਹੈ। ਇਸ ਕਰਕੇ ਸਾਰੀ ਹੀ ਅਦਾਲਤ ਵਿੱਚ ਸਾਰੇ ਹੀ ਹੈਰਾਨ ਹੋ ਜਾਂਦੇ ਨੇ ਇਸ ਚੀਜ਼ ਨੂੰ ਵੇਖ ਕੇ। ਤੇ ਜਿਹੜੇ ਜੱਜ ਹੁੰਦਾ ਹੈ, ਉਹ ਜਿਹੜਾ ਉਹਦਾ ਭਰਾ ਹੁੰਦਾ, ਉਹਨੂੰ ਹੁੰਦਾ ਹੈ ਕਿ ਅੱਜ ਇਹਨੂੰ ਸਜ਼ਾ ਹੋ ਹੀ ਜਾਣੀ ਹੈ। ਉਹ ਬਹੁਤ ਖੁਸ਼ ਹੁੰਦਾ ਹੈ, ਪਰ ਜਦੋਂ ਇਹ ਸਾਰੀ ਘਟਨਾ ਹੁੰਦੀ ਹੈ ਤੇ ਜੱਜ ਸੁਣ ਕੇ ਤੇ ਉਸ ਨੂੰ ਕਿ ਉਹ ਕੋਈ ਸਜ਼ਾ ਨਹੀਂ ਦਿੰਦਾ, ਉਹਨੂੰ ਕੀ ਕਰ ਦਿੰਦਾ ਹੈ, ਬਰੀ ਕਰ ਦਿੰਦਾ ਹੈ। ਤੇ ਜਿਹੜਾ ਉਹ ਹੁੰਦਾ ਦੂਸਰਾ, ਉਹ ਜਿਹੜਾ ਉਹਦਾ ਛੋਟਾ ਭਰਾ ਹੁੰਦਾ, ਉਹਦੀਆਂ ਕਾਲੀਆਂ ਕਰਤੂਤਾਂ ਦੇ ਝੂਠੇ ਕੇਸਾਂ ਕਰਕੇ ਉਹਨੂੰ ਨੌਕਰੀ ਤੋਂ ਕੱਢ ਦਿੱਤਾ ਜਾਂਦਾ ਹੈ ਤੇ ਉਹਦੇ ਤੇ ਜੁਰਮਾਨਾ ਵੀ ਭਾਰੀ ਪੈ ਜਾਂਦਾ ਹੈ ਤੇ ਜਿਸ ਕਰਕੇ ਉਹਨਾਂ ਦੇ ਇਹ ਸਾਰਾ ਕੇਸ ਨਿਬੜ ਜਾਂਦਾ ਤੇ ਉਹਦਾ ਪਿਓ ਬਾਹਰ ਆ ਜਾਂਦਾ। ਇਹ ਸੱਚੀ ਘਟਨਾ ਹੈ। ਇੱਕ ਜਿਹੜੀ ਕੁੜੀ ਹੈ, ਉਹਨੇ ਆਪਦੇ ਹੀ ਬਾਪ ਨੂੰ ਆਪਦਾ ਦੁੱਧ ਪਿਆਇਆ ਸੀ ਤੇ ਇਹ ਹੋ ਵੀ ਸਕਦਾ ਜੇ ਕਿਸੇ ਦੀ ਜਾਨ ਲਈ ਜ਼ਰੂਰਤ ਹੈ ਤਾਂ ਇਹ ਕੋਈ ਗਲਤ ਨਹੀਂ ਹੈਗਾ, ਕਿਉਂਕਿ ਇੱਕ ਭੋਜਨ ਹੀ ਹੁੰਦਾ ਹੈ ਨਾ, ਜੇ ਕੋਈ ਸੋਚੇ ਸਹੀ ਮਾਇਨੇ ਤਾਂ, ਠੀਕ ਹੈ। ਇਸ ਕਰਕੇ ਬਹੁਤ ਬਹੁਤ ਹੀ ਸੋਹਣੀ ਕਹਾਣੀ ਤੁਹਾਡੇ ਸਾਹਮਣੇ, ਦਰਦਨਾਕ ਕਹਾਣੀ। ਦਰਦਨਾਕ ਕਹਾਣੀ ਇਸ ਤਰ੍ਹਾਂ ਹੈ ਕਿ ਬਹੁਤ ਔਖਾ ਹੁੰਦਾ ਹੈ ਆਪਦੇ ਹੀ ਪਿਓ ਨਾਲ ਇਸ ਤਰ੍ਹਾਂ, ਹੈ ਨਾ, ਇਹ ਕੁੜੀਆਂ ਹੀ ਸਮਝ ਸਕਦੀਆਂ ਹਨ। ਵੀਡੀਓ ਵਧੀਆ ਲੱਗੀ ਤੇ ਚੈਨਲ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਵੱਧ ਤੋਂ ਵੱਧ ਚੈਨਲ ਸਬਸਕ੍ਰਾਈਬ ਕਰੋ ਤਾਂ ਜੋ YouTube ਵਾਲੇ ਵੀਡੀਓ ਹੋਰਾਂ ਲੋਕਾਂ ਤੱਕ ਵੀ ਭੇਜੇ। ਤੇ ਤੁਸੀਂ ਜ਼ਰੂਰ ਦੱਸੋ ਤੁਹਾਨੂੰ ਇਸ ਕਹਾਣੀ ਵਿੱਚ ਕੀ ਵਧੀਆ ਲੱਗਾ ਤੇ ਕੀ ਗਲਤ ਲੱਗਾ। ਕੋਈ ਅੰਦਾਜ਼ ਸੁਣਾਉਣ ਦਾ ਜੇ ਤੁਹਾਨੂੰ ਸਹੀ ਨਹੀਂ ਲੱਗਦਾ ਤੇ ਜ਼ਰੂਰ ਦੱਸੋ। ਤੇ ਮਿਲਦੇ ਹਾਂ ਕਿਸੇ ਨਵੀਂ ਕਹਾਣੀ, ਨਵੀਂ ਵੀਡੀਓ, ਸੱਚੀ ਘਟਨਾ ਦੇ ਆਧਾਰਿਤ ਤੇ। ਧੰਨਵਾਦ।